ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੇਰ। ਪ੍ਰੈਸ ਦੀ ਆਜ਼ਾਦੀ ਦੇ ਉੱਤੇ, ਮੀਡੀਆ ਦੀ ਆਜ਼ਾਦੀ ਤੇ ਲਗਾਤਾਰ ਹੋ ਰਹੇ ਹਮਲਿਆਂ ਦੇ ਵਿਰੋਧ ਵਿੱਚ ਕੱਲ੍ਹ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜੋ ਕ- ਕਾਂਗਰਸ ਨਾਲ ਸੰਬੰਧਿਤ ਕੌਂਸਲਰ ਨੇ, ਉਹਨਾਂ ਨੂੰ ਜ- ਜਲੰਧਰ ਦੇ ਵਿੱਚ ਕੰਪਨੀ ਬਾਗ ਦੇ ਅੰਦਰ ਧਰਨਾ ਦਿੱਤਾ ਜਾਣਾ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈਣੇ ਨੇ, ਕੁਝ ਕੌਂਸਲਰ ਸਾਡੇ ਨਾਲ ਮੌਜੂਦ ਨੇ ਜਲੰਧਰ ਤੋਂ। ਅ, ਸਵਾਗਤ ਹੈ jagbani ਦਾ ਤੁਹਾਡਾ ਪਹਿਲਾਂ ਬਹੁਤ ਬਹੁਤ। ਕੀ ਪ੍ਰੋਗਰਾਮ ਹੈ ਜੀ ਕੱਲ੍ਹ ਜਦੋਂ ਤੁਸੀਂ ਧਰਨਾ ਦੇਣ ਜਾ ਰਹੇ ਹੋ ਮੀਡੀਆ ਤੇ ਆਜ਼ਾਦੀ ਤੇ ਹਮਲਿਆਂ ਦੇ ਬਾਰੇ?
ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਹੱਕ ਸੱਚ ਦੀ ਆਵਾਜ਼ ਪੰਜਾਬ ਕੇਸਰੀ ਚੱਕਦੀ ਹੈ, ਉਹ ਨਾ ਤੇ ਅੱਜ ਤੱਕ ਡਰੀ ਹੈ, ਨਾ ਹੀ ਉਹ ਅਜੇ ਤੱਕ ਝੁਕੀ ਹੈ। ਜੋ ਅੱਜ ਉਹਨਾਂ ਨੇ ਜੋ ਵੀ ਲਿਖਦੇ ਹੈ, ਸੱਚ ਲਿਖਦੇ ਹੈ। ਇਹ ਹੁਣ ਜੋ ਸਰਕਾਰ ਹੈ, ਇਹ ਸੱਚ ਨੂੰ ਦੱਬਣਾ ਚਾਹੁੰਦੀ ਹੈ ਤੇ ਜੋ ਸ਼ਹੀਦੀਆਂ ਪੰਜਾਬ ਕੇਸਰੀ ਗਰੁੱਪ ਨੇ ਆਪਣੇ ਅੱਤਵਾਦ ਦੇ ਟਾਈਮ 'ਤੇ ਵੀ ਦਿੱਤੀਆਂ, ਕਿਉਂਕਿ ਉਹਨਾਂ ਨੇ ਉਦੋਂ ਵੀ ਹੱਕ ਸੱਚ ਦੀ ਆਵਾਜ਼ ਨੂੰ ਲਿਖਣ ਲੱਗੇ ਡਰੇ ਨਹੀਂ ਤੇ ਉਹਨਾਂ ਨੇ ਇਸ ਪਰਿਵਾਰ ਨੇ ਸ਼ਹੀਦੀਆਂ ਵੀ ਦਿੱਤੀਆਂ। ਹੁਣ ਜਿੱਦਾਂ ਥੋੜ੍ਹੇ ਦਿਨ ਪਹਿਲਾਂ ਹੀ ਜੋ ਇਹਨਾਂ ਦੇ ਪੰਜਾਬ ਕੇਸਰੀ ਗਰੁੱਪ 'ਤੇ ਜੋ ਇਹਨਾਂ ਨੇ ਇਹਨਾਂ ਦੀ ਆਵਾਜ਼ ਦਬਾਉਣ ਲਈ ਇਹਨਾਂ ਨੂੰ ਅਦਾਰਿਆਂ ਦੇ ਉੱਤੇ ਦਬਿਸ਼ ਕੀਤੀ ਹੈ ਸਰਕਾਰ ਵੱਲੋਂ, ਦੱਬ ਕੇ ਜੋ ਵੀ ਬੰਦ ਕੀਤਾ, ਬਹੁਤ ਹੀ ਮਾੜੀ ਘਟਨਾ ਕੀਤੀ ਹੈ। ਇਸ ਕਰਕੇ ਅਸੀਂ ਸਾਰੇ ਕਾਂਗਰਸੀ ਕੌਂਸਲਰਾਂ ਨੇ ਕੱਲ੍ਹ ਕੰਪਨੀ ਬਾਗ ਦੋ ਵਜੇ, ਸੋਰੀ ਬਾਰਾਂ ਵਜੇ ਉੱਥੇ ਮਹਾਤਮਾ ਗਾਂਧੀ ਦੇ ਬੁੱਤ ਦੇ ਥੱਲੇ ਇਕੱਠੇ ਹੋ ਕੇ ਉੱਥੇ ਪ੍ਰੋਟੈਸਟ ਕਰਨਾ ਹੈ। ਜੇ ਇਹ ਸਰਕਾਰ ਫਿਰ ਵੀ ਡਰੀ, ਫਿਰ ਅਸੀਂ ਸੜਕਾਂ 'ਤੇ ਉਤਰਾਂਗੇ। ਜੋ ਵੀ ਇਸ ਲਈ ਕਰਨਾ ਪਿਆ, ਅਸੀਂ ਕਰਨ ਨੂੰ ਤਿਆਰ ਬੈਠੇ ਹਾਂ, ਕਿਉਂਕਿ ਸਮੂਹ ਪੰਜਾਬ ਕੇਸਰੀ ਕੇਸਰੀ ਗਰੁੱਪ ਨਾ ਕਿਸੇ ਕੋਲ ਡਰਿਆ। ਜੋ ਵੀ ਇਹਨਾਂ ਕੋਲ ਆਉਂਦਾ, ਸਾਰੇ ਕੰਮ ਵਧੀਆ ਤਰੀਕੇ ਨਾਲ ਹੁੰਦੇ ਆ। ਇਸ ਕਰਕੇ ਅਸੀਂ ਸਾਰੇ ਕਾਂਗਰਸੀ ਕੌਂਸਲਰਾਂ ਨੂੰ ਕਹਿਣਾ ਚਾਹੁੰਦੇ ਹਾਂ, ਜੋ ਵੀ ਜਿੱਤੇ ਹਾਰੇ ਆ, ਕਿ ਕੱਲ੍ਹ ਬਾਰਾਂ ਵਜੇ ਅਸੀਂ ਕੰਪਨੀ ਬਾਗ ਦੇ ਅੰਦਰ ਮਹਾਤਮਾ ਗਾਂਧੀ ਦੇ ਬੁੱਤ ਦੇ ਥੱਲੇ ਬਹਿ ਕੇ ਉੱਥੇ ਪ੍ਰੋਟੈਸਟ ਕਰਨਾ। ਸਾਰਿਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ।
ਤਾਂ ਬੰਟੀ ਨੀਲਕੰਠ ਜੀ, ਤੁਸੀਂ ਮੌਜੂਦਾ ਕੌਂਸਲਰ ਹੋ ਤੇ ਫਿਲਹਾਲ ਜਲੰਧਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋ ਕਿ ਹੋਏ ਹੋ ਰਹੇ ਨੇ ਸਹੀ ਮਾਇਨੇ 'ਚ ਸਰਕਾਰ ਦੇ ਰਾਜ ਕਿ ਨਹੀਂ?
ਬਿਲਕੁਲ ਨਹੀਂ ਹੋ ਰਹੇ ਜੀ। ਇਹ ਜੋ ਵਿਕਾਸ ਹੈ, ਥਾਂ ਥਾਂ 'ਤੇ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬੰਦ ਪਏ ਆ, ਲਾਈਟਾਂ ਕੋਈ ਜਗ ਨਹੀਂ ਰਹੀਆਂ, ਸਨੈਚਿੰਗ ਇੰਨੀ ਹੋ ਰਹੀ ਹੈ ਕਿ ਜੋ ਕੋਈ ਵੀ ਇਹਨਾਂ ਦੇ ਕੋਲੋਂ ਟਰੇਸ ਨਹੀਂ ਹੋ ਰਿਹਾ। ਨਸ਼ੇ ਦੀ ਤਾਦਾਦ ਜੋ ਇਹ ਕਹਿੰਦੇ ਸੀ ਵੱਧਣੀ ਹੈ, ਇਹ ਅੱਗੇ ਨਾਲੋਂ ਹੋਰ ਵੱਧ ਚੁੱਕੀ ਹੈ, ਜੋ ਕਿ ਇਹ ਕਹਿੰਦੇ ਸੀ ਅਸੀਂ ਬੰਦ ਕਰਾਂਗੇ, ਇੱਕ ਦਿਨ 'ਚ ਬੰਦ ਕਰ ਦਿਆਂਗੇ, ਚਾਰ ਦਿਨ 'ਚ ਬੰਦ ਕਰ ਦਿਆਂਗੇ, ਕਿ ਜੋ ਵੀ ਹੁਣ ਉਸ ਹਿਸਾਬ ਨਾਲ ਗੈਂਗਸਟਰ ਜੋ ਗਰੁੱਪ ਵਿਜ਼ਨ ਹੋ ਗਈ ਹੈ, ਉਹ ਵੀ ਵੱਧ ਰਿਹਾ। ਕੋਈ ਵੀ ਇਹ ਕੰਮ ਚੱਜ ਦਾ ਨਹੀਂ ਹੋਇਆ। ਲੋਕਾਂ ਦੇ ਮਨਾਂ ਦੇ ਵਿੱਚ ਖੋਫ ਹੈ, ਲੋਕ ਬਹੁਤ ਹੀ ਡਰੇ ਹੋਏ ਤੇ ਘਬਰਾਏ ਹੋਏ ਤੇ ਸਹਿਮੇ ਹੋਏ।
ਤਾਂ ਇਸ ਵੇਲੇ ਜ਼ਿਲ੍ਹਾ ਕਾਂਗਰਸ ਸ਼ਹਿਰੀ ਦੇ ਸਾਡੇ ਨਾਲ ਜ਼ਿਲ੍ਹਾ ਵਾਈਸ ਪ੍ਰਧਾਨ ਵੀ ਮੌਜੂਦ ਨੇ ਪਵਨ ਜੀ, ਇਹ ਕੌਂਸਲਰ ਵੀ ਨੇ, ਇਹਨਾਂ ਨਾਲ ਪੁੱਛ ਲੈਂਦੇ ਕੱਲ੍ਹ ਦਾ ਕੀ ਪ੍ਰੋਗਰਾਮ ਹੈ ਜੀ ਸਰ?
ਦੇਖੋ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਹੁੰਦਾ, ਉਹ ਮੀਡੀਆ ਹੁੰਦਾ।
ਲੋਕਾਂ ਦੀ ਆਵਾਜ਼ ਜਿਹੜੀ ਆ, ਆਪੋਜੀਸ਼ਨ ਦੀ ਆਵਾਜ਼ ਤੇ ਲੋਕਾਂ ਦੀ ਆਵਾਜ਼ ਪਹੁੰਚਾਉਣ ਦਾ ਜਿਹੜਾ ਸਾਰਾ ਹੀ ਜਿਹੜਾ ਮਾਧਿਅਮ ਹੁੰਦਾ, ਉਹ ਪੱਤਰਕਾਰਤਾ ਹੁੰਦੀ ਹੈ, ਮੀਡੀਆ ਹੁੰਦਾ। ਅੱਜ ਦਾ ਜਿਹੜਾ ਟਾਈਮ ਚੱਲ ਰਿਹਾ ਹੈ, ਮੀਡੀਆ ਦੀ ਆਜ਼ਾਦੀ ਨੂੰ ਦਬਾਉਣ ਲਈ, ਉਹਨੂੰ ਦਮਨਕਾਰੀ ਜਿਹੜੀਆਂ ਸਰਕਾਰੀ ਨੀਤੀਆਂ ਹੁੰਦੀਆਂ ਉਹਨੂੰ ਦਬਾਉਣ ਲਈ, ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣ ਦੇ ਲਈ ਤੇ ਜਿਹੜੇ ਉਹਨਾਂ ਨੂੰ ਦਬਾਉਣ ਦੇ ਲਈ ਇਹ ਦਬਿਸ਼ਾਂ ਕਰ ਰਹੇ ਨੇ, ਪੰਜਾਬ ਕੇਸਰੀ ਗਰੁੱਪ ਨਾ ਸਿਰਫ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਜਿਹੜਾ ਜਾਣਿਆ ਮਾਨਿਆ ਇੱਕ ਮੀਡੀਆ ਗਰੁੱਪ ਹੈ, ਉਹ ਹਮੇਸ਼ਾ ਹੀ ਸੱਚ ਦੀ ਆਵਾਜ਼ ਲਿਖਦਾ ਆਇਆ। ਜਦੋਂ ਅੱਤਵਾਦ ਵੇਲੇ ਵੀ ਉਹ ਹਮੇਸ਼ਾ ਆਪਣੀ ਕਲਮ ਦੇ ਲਈ ਸੱਚ ਨੂੰ ਉਜਾਗਰ ਕਰਦਾ ਆਇਆ। ਇਵੇਂ ਜਿਹੜੀਆਂ ਜਿਹੜੀਆਂ ਚਾਲਾਂ ਜਿਹੜੀਆਂ ਪੰਜਾਬ ਸਰਕਾਰ ਕਰ ਰਹੀ ਹੈ, ਇਹ ਇਹਦੀ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਤੇ ਇਹਨਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਆ, ਉਹਦੇ ਤੇ, ਉਹਦੀ ਆਜ਼ਾਦੀ ਤੇ ਜਿਹੜਾ ਤੁਸੀਂ ਪ੍ਰਹਾਰ ਕਰ ਰਹੇ ਹੋ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨੂੰ ਬੰਦ ਕੀਤਾ ਜਾਵੇ। ਇਹਦੇ ਪ੍ਰੋਟੈਸਟ ਦੇ ਵਿੱਚ ਅਸੀਂ ਕੱਲ੍ਹ ਆਪਣੇ ਵੱਲੋਂ, ਆਪਣੇ ਕੌਂਸਲਰ ਸਾਥੀਆਂ ਵੱਲੋਂ ਇੱਕ ਪ੍ਰੋਟੈਸਟ ਕਰਾਂਗੇ ਬੈਠ ਕੇ, ਔਰ ਜਿਹੜੀਆਂ ਇਹਨਾਂ ਦੀਆਂ ਦਮਨਕਾਰੀ ਨੀਤੀਆਂ ਨੇ ਮੀਡੀਆ ਦੇ ਪ੍ਰਤੀ, ਇਸ ਐਡਾ ਵੱਡਾ ਜਿਹੜਾ ਸਮੂਹ ਹੈ ਉਹਦੇ ਪ੍ਰਤੀ, ਉਹਨਾਂ ਦਾ ਅਸੀਂ ਉਜਾਗਰ ਕਰਾਂਗੇ। ਇਸ ਸ਼ਬਦਾਂ ਦੇ ਨਾਲ ਮੈਂ ਇਹਨਾਂ ਨੂੰ ਇੱਕ ਵਾਰੀ ਫੇਰ ਇਹ ਦੱਸਣਾ ਚਾਹੁੰਦਾ ਹਾਂ ਕਿ ਮੀਡੀਆ ਜਿਹੜਾ ਆ, ਖਾਸ ਤੌਰ ਤੇ ਪੰਜਾਬ ਕੇਸਰੀ ਹੈ, ਇਹਨੂੰ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਜੇ ਨਹੀਂ ਇਹ ਮੰਨਣਗੇ ਤਾਂ ਅਸੀਂ ਸੜਕਾਂ ਤੇ ਵੀ ਇਹਦਾ ਜਿਹੜਾ ਪ੍ਰੋਟੈਸਟ ਆ ਉਹ ਕਰਾਂਗੇ। ਤੇ ਕਾਂਗਰਸ ਪਾਰਟੀ ਹਮੇਸ਼ਾ ਹੀ ਜੋ ਲੋਕਾਂ ਦੀ ਆਵਾਜ਼ ਚੱਕਦੀ ਹੈ ਤੇ ਮੀਡੀਆ ਦੇ ਥਰੂ ਹੀ ਅਸੀਂ ਉਹਨੂੰ ਉਜਾਗਰ ਕਰਦੇ ਹਾਂ। ਸੋ ਕੱਲ੍ਹ ਦੇ ਲਈ ਬਾਰਾਂ ਵਜੇ ਦਾ ਟਾਈਮ ਹੈ, ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਵੀ ਕਰਾਂਗੇ ਵੀ ਉੱਥੇ ਪਹੁੰਚ ਕੇ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ ਸਾਡਾ ਸਫਲ ਕੀਤਾ ਜਾਵੇ,
ਪ੍ਰੋਟੈਸਟ ਸਫਲ ਕੀਤਾ ਜਾਵੇ ਤਾਂ ਬਿਲਕੁਲ ਕਹਿ ਸਕਦੇ ਹਾਂ। ਪਰ ਪੰਜਾਬ ਦੇ ਵਿੱਚ ਤੁਸੀਂ ਜ਼ਿਲ੍ਹਾ ਵਾਈਸ ਪ੍ਰਧਾਨ ਹੋ ਕਾਂਗਰਸ ਦੇ, ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਮੀਡੀਆ ਦੀ ਆਜ਼ਾਦੀ ਤੇ ਹਮਲੇ ਹੋ ਰਹੇ ਨੇ, ਉਹਦੇ ਪੰਜਾਬ ਦੀ ਕਾਨੂੰਨ ਵਿਵਸਥਾ ਵੀ ਇਸ ਵੇਲੇ ਕਿਸੇ ਤੋਂ ਲੁਕੀ ਛਿਪੀ ਨਹੀਂ। ਕੀ ਕਹਿਣਾ ਚਾਹੋਗੇ ਇਸ ਬਾਰੇ?
ਪੰਜਾਬ ਨੂੰ ਸਿੱਧੇ ਹੀ ਜੇ ਕਿਹਾ ਜਾਵੇ ਤੇ ਲੁੱਟਿਆ ਜਾ ਰਿਹਾ, ਤੇ ਲੁਟੇਰੇ ਕੌਣ ਨੇ ਇਹ ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ, ਜੱਗ ਜ਼ਾਹਰ ਹੋ ਰਿਹਾ। ਅਸੀਂ ਕਾਰਪੋਰੇਸ਼ਨ ਦੇ ਵਿੱਚ ਆ, ਕਾਰਪੋਰੇਸ਼ਨ ਦੀ ਜਿਹੜੀ ਵਿਵਸਥਾ ਆ, ਅੱਜ ਜੋ ਦੇਖਣ ਨੂੰ ਸਾਨੂੰ ਕਈ ਵਾਰੀ ਮਿਲਦਾ ਆ, ਉਹ ਜੀ ਚੌਂਕ ਅਸੀਂ ਬੜੇ ਸਵਾਰ ਦਿੱਤੇ, ਉਹਦਾ ਸਾਰਾ ਸ਼੍ਰੇਅ ਜਿਹੜਾ ਉਹ ਆਮ ਆਦਮੀ ਪਾਰਟੀ ਲੈਣਾ ਚਾਹੁੰਦੀ ਆ। ਮੈਂ ਕੱਲ੍ਹ ਨੂੰ ਅਸੀਂ ਇਹ ਵੀ ਪੁੱਛਾਂਗੇ ਵੀ ਕਾਰਪੋਰੇਸ਼ਨ ਦਾ ਕਿੰਨਾ ਪੈਸਾ ਜਿਹੜਾ ਸੁੰਦਰੀਕਰਨ ਤੁਸੀਂ ਚੌਂਕਾਂ ਦਾ ਕਰ ਰਹੇ ਹੋ, ਉਹਦਾ ਤਾਂ ਕਿੰਨਾ ਪੈਸਾ ਲੱਗਾ ਹੈ? ਕਿਉਂ ਜਿਹੜੇ ਚੌਂਕ ਬਣਾ ਰਹੇ ਨੇ ਉਹ ਜਲੰਧਰ ਦੇ ਜਿਹੜੇ ਵਾਸੀ ਆ, ਜਲੰਧਰ ਦੇ ਜਿਹੜੇ ਨਾਗਰਿਕ ਆ, ਉਹ ਚਾਹੁੰਦੇ ਆ ਵੀ ਜਲੰਧਰ ਨੂੰ ਅਸੀਂ ਬਹੁਤ ਸੁੰਦਰ ਬਣਾਇਆ ਜਾਵੇ। ਉਹਨਾਂ ਦਾ ਪੈਸਾ ਲੱਗ ਰਿਹਾ, ਨਾ ਕਿ ਕਾਰਪੋਰੇਸ਼ਨ ਦਾ ਪੈਸਾ ਉੱਥੇ ਲੱਗ ਰਿਹਾ।
ਜੀ।
ਕਾਰਪੋਰੇਸ਼ਨ ਦੂਜੇ ਪਾਸੇ ਜੇ ਦੇਖਿਆ ਜਾਵੇ, ਜਿਹੜਾ ਕਾਰਪੋਰੇਸ਼ਨ ਨੇ ਕੰਮ ਕਰਨਾ ਆ, ਸੜਕਾਂ ਦੀ ਵਿਵਸਥਾ ਬੁਰਾ ਹਾਲ ਹੈ, ਸੀਵਰ ਦੀ ਵਿਵਸਥਾ ਦਾ ਬੁਰਾ ਹਾਲ ਹੈ, ਲਾਈਟ ਦੀ ਵਿਵਸਥਾ ਦਾ ਬੁਰਾ ਹਾਲ ਹੈ, ਕੂੜੇ ਦੀ ਵਿਵਸਥਾ ਦਾ ਬੁਰਾ ਹਾਲ ਹੈ। ਇਹ ਕਿਸ ਚੀਜ਼ ਦਾ ਸ਼੍ਰੇਅ ਲੈਣਾ ਚਾਹੁੰਦੇ ਆ? ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਆਈ ਆ, ਇੱਥੇ ਕਾਰਪੋਰੇਸ਼ਨ ਆਈ ਆ, ਬਦ ਤੋਂ ਬੱਤਰ ਜਲੰਧਰ ਦੇ ਹਾਲਾਤ ਹੋਏ ਨੇ, ਸਾਰਿਆਂ ਦੇ ਸਾਹਮਣੇ ਆ, ਕੋਈ ਦੇਖਣ ਦੀ ਲੋੜ ਨਹੀਂ ਕਿ ਬਰਸਾਤਾਂ ਦੇ ਵਿੱਚ ਦੇਖੋ ਕੀ ਹਾਲ ਹੋਇਆ। ਕਦੀ ਜਲੰਧਰ ਦੇ ਵਿੱਚ ਕਦੀ ਕੁਝ ਨਹੀਂ ਹੋਇਆ, ਪਾਣੀ ਦੇ ਵਿੱਚ ਡੋਬ ਕੇ ਰੱਖ ਦਿੱਤਾ ਸਾਰਾ।
ਜੀ, ਬਿਲਕੁਲ, ਜਲੰਧਰ ਦੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ ਤੇ ਇਸੇ ਵੇਲੇ ਮੇਰੇ ਨਾਲ ਮੌਜੂਦ ਨੇ ਖੇਡ ਪ੍ਰਮੋਟਰ ਸੁਰਿੰਦਰ ਜੀ। ਸੁਰਿੰਦਰ ਜੀ, ਅਸੀਂ ਗੱਲ ਕਰ ਰਹੇ ਸੀ ਕਾਨੂੰਨ ਵਿਵਸਥਾ ਦੀ। ਪੰਜਾਬ ਦੇ ਵਿੱਚ ਹੁਣ ਤਾਂ ਕਹਿੰਦੇ ਖੇਡ ਮੈਦਾਨ ਵੀ ਸੁਰੱਖਿਅਤ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਸਰਕਾਰ ਤੇ ਹਰ ਚੀਜ਼ ਨੂੰ ਆਪਣਾ ਲਾਅ ਲਾਉਂਦੀ ਹੈ। ਫਿਰ ਸੈਂਟਰ ਕੋਲ ਜਿੱਦਾਂ ਸਪੋਰਟਸ ਹੱਬ ਬਣ ਰਹੀ, ਪੈਸਾ ਸੈਂਟਰ ਗੌਰਮੈਂਟ ਦਾ, ਸਿਹਰਾ ਪੰਜਾਬ ਸਰਕਾਰ ਲੈ ਰਹੀ ਹੈ।
ਜੀ।
ਇਹ ਸਭ ਨੂੰ ਪਤਾ ਵਾ, ਇਹ 'ਚ ਕੋਈ ਲੁਕਿਆ ਨਹੀਂ। ਅਸੀਂ ਤਾਂ ਇਸ ਕਰਕੇ ਆ ਵੀ ਪੰਜਾਬ ਕਿਸੇ ਜਿਹੜੀ ਆਵਾਜ਼ ਉਠਾਉਂਦੀ ਹੈ, ਇਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਇਹਨਾਂ ਨਾਲ ਖੜ੍ਹੇ ਹਾਂ। ਜੋ ਧੱਕਾ ਕੀਤਾ ਇਹਨਾਂ, ਹੋਟਲ ਬੰਦ ਕਰ ਜਾਂ ਹੋਰ ਕੰਮ ਕਰ ਬੰਦ ਕਰ ਰਹੇ ਨੇ, ਇਹ ਇਹ ਕੋਈ ਚੰਗੀ ਗੱਲ ਨਹੀਂ। ਅਸੀਂ ਇਹ ਸਰਕਾਰ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅਸੀਂ ਪੰਜਾਬ ਕਿਸੇ ਗਰੁੱਪ ਦੇ ਨਾਲ ਸਮੂਹ ਜਿਹੜੇ ਕਾਂਗਰਸ ਕੌਂਸਲਰ ਹੈ, ਚਾਹੇ ਜਿੱਤੇ ਚਾਹੇ ਹਾਰੇ, ਚਾਹੇ ਸਾਡੀ ਸਟੇਟ ਆਪਣੇ ਹੈਗੀ ਹੈ ਜਾਂ ਭਾਰਤ ਸਰਕਾਰ, ਭਾਰਤ ਦੀ ਉਹ ਇਹਨਾਂ ਨਾਲ ਖੜ੍ਹੀ ਹੈ।
ਬਿਲਕੁਲ, ਤਾਂ ਇਸ ਵੇਲੇ ਸਾਡੇ ਨਾਲ ਮਹਿੰਦਰ ਸਿੰਘ ਗੁੱਲੂ ਜੀ ਵੀ ਮੌਜੂਦ ਨੇ। ਤਾਂ ਗੁੱਲੂ ਜੀ, ਕਿਵੇਂ ਵੇਖਦੇ ਹੋ ਜੋ ਇਸ ਵੇਲੇ ਹਾਲਾਤ ਬਣੇ ਨੇ?
ਦੇਖੋ, ਸਰਕਾਰ ਬਹੁਤ ਧੱਕਾ ਕਰਦੀ ਪਈ ਹੈ। ਜਿਹੜੀ ਪੰਜਾਬ ਕੇਸਰੀ ਹੈਗੀ ਹੈ, ਇਹ ਸ਼ਹੀਦਾਂ ਦਾ ਪਰਿਵਾਰ ਹੈ। ਇਹਦੇ ਪਰਿਵਾਰ ਨੇ ਪਬਲਿਕ ਲਈ, ਪੰਜਾਬ ਦੇ ਲਈ ਸ਼ਹੀਦੀਆਂ ਦਿੱਤੀਆਂ। ਲਾਲਾ ਜਗਤ ਜੀ, ਰਮੇਸ਼ ਜੀ, ਹੋਰ ਕਾਫੀ ਇਹਨਾਂ ਦੇ ਕਰਿੰਦਿਆਂ ਨੇ ਸ਼ਹੀਦੀਆਂ ਦਿੱਤੀਆਂ। ਜਿਹੜੀ ਅੱਜ ਇਹ ਆਮ ਆਦਮੀ ਪਾਰਟੀ ਉੱਠ ਕੇ ਇਹਨਾਂ ਨੂੰ ਦਮਨ ਕਰੇ, ਦੱਬਣ ਦੀ ਕੋਸ਼ਿਸ਼ ਕਰੇ, ਬੜੀ ਨਿੰਦਣਯੋਗ ਹੈਗੀ ਹੈ। ਦੇਖੋ, ਨਸ਼ਾ ਅੱਗੇ ਨਾਲੋਂ ਵੱਧ ਵੀ ਗਿਆ, ਰੋਜ਼ ਕੋਈ ਨਾ ਕੋਈ ਨਸ਼ੇ ਦਾ ਮਰਦਾ ਆ ਕੇ ਕਿ ਗੈਂਗਸਟਰ ਜ਼ਿਆਦਾ ਹੁੰਦਾ ਪਿਆ, ਕੋਈ ਕੰਟਰੋਲ ਨਹੀਂ ਨਹੀਂ ਹੈਗਾ। ਐਵੇਂ ਜਦੋਂ ਮਰਜ਼ੀ ਕਰ ਜੇ ਕੰਟਰੋਲ ਕੋਈ ਨਹੀਂ ਹੈਗਾ ਸ਼ਹਿਰ ਦੇ ਆਪ ਜੋ ਇੱਥੇ ਕੰਮ ਕਰਦੇ ਪਏ ਆ। ਅਸੀਂ ਪੁਰਜੋਰ ਨਿੰਦਿਆ ਕਰਦੇ ਹਾਂ। ਕੱਲ੍ਹ ਅਸੀਂ ਕਾਰਪੋਰੇਸ਼ਨ ਬਾਰਾਂ ਵਜੇ ਮਹਾਤਮਾ ਗਾਂਧੀ ਦੇ ਬੁੱਤ ਮੂਹਰੇ ਧਰਨਾ ਦਿਆਂਗੇ ਅਤੇ ਪ੍ਰੋਟੈਸਟ ਕਰਾਂਗੇ। ਸਰਕਾਰ ਨੂੰ ਅਪੀਲ ਕਰਦੇ ਹਾਂ, ਤੁਸੀਂ ਆਪਣੇ ਜਿੱਤੇ ਕਦਮ ਚੁੱਕੋ ਨੂੰ ਵਾਪਸ ਲਓ ਅਤੇ ਪੰਜਾਬ ਕੇਸਰੀ ਨੇ ਇੱਧਰ ਧੱਕੇ ਲਈ ਨਾ ਗੱਲ ਕਰੋ। ਅਸੀਂ ਇਹਦੀ ਬਹੁਤ ਪੁਰਜੋਰ ਨਿੰਦਿਆ ਕਰਦੇ ਹਾਂ। ਅੱਗੇ ਨਾਲ ਪੰਜਾਬ ਕੇਸਰੀ ਦੇ ਪਰਿਵਾਰ ਦੇ ਨਾਲ ਸਾਡੇ ਜਿੰਨੇ ਵੀ ਕਾਂਗਰਸੀ ਕੌਂਸਲਰ, ਹੋਰ ਵੀ ਜਿੰਨੇ ਮੈਂਬਰ ਸਾਰੇ ਇਹਨਾਂ ਦੇ ਨਾਲ ਲੱਗੇ, ਜਿੱਥੇ ਕਹਿਣਗੇ ਦਿਨ ਰਾਤ ਇੱਕ ਨੂੰ ਕਰਨ ਨੂੰ ਤਿਆਰ ਹੈ। ਕੱਲ੍ਹ ਧਰਨਾ ਦਿਆਂਗੇ ਕਾਰਪੋਰੇਸ਼ਨ ਦਾ ਉੱਥੇ ਵੀ ਮਹਾਤਮਾ ਗਾਂਧੀ ਬੁੱਤ ਮੂਹਰੇ, ਫਿਰ ਸਾਨੂੰ ਸੜਕਾਂ ਦੇ ਨਾਲ ਸੜਕਾਂ 'ਤੇ ਅਸੀਂ ਵੀ ਆਵਾਂਗੇ।
ਜੀ, ਤਾਂ ਬਿਲਕੁਲ, ਕਾਂਗਰਸ ਵੱਲੋਂ ਤਾਂ ਧਰਨੇ ਦੀ ਤਿਆਰੀ ਕੀਤੀ ਜਾ ਰਹੀ ਹੈ।
ਧੰਨਵਾਦ।
ਕੱਲ੍ਹ ਪ੍ਰੈਸ ਦੀ ਆਜ਼ਾਦੀ ਤੇ ਦੇਸ਼ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਬਦਤਰ ਹੁੰਦੇ ਹਾਲਾਤਾਂ ਨੂੰ ਲੈ ਕੇ ਇਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਣਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।